ਸਲੋਕੁ ॥ ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਉ।
ਪੂਰਾ ਪ੍ਰਭ ਆਰਾਧਿਆ
ਪੂਰਾ ਜਾ ਕਾ ਨਾਉ, ਪੂਰਾ ਜਾ ਕਾ ਨਾਉ।
ਪੂਰਾ ਜਾ ਕਾ ਨਾਮ। ਹੁਣ ਪੂਰਾ ਪ੍ਰਭ ਕੀ ਹੈ? ਪੂਰਨ ਬ੍ਰਹਮ ਹੈ, ਪੂਰਾ ਪ੍ਰਭ ਹੈ। ਪਹਿਲਾਂ ਪ੍ਰਭ ਆਇਆ ਸੀ, ਪ੍ਰਭ ਜਿਹੜਾ ਅੰਤਰਾਤਮਾ ਸੀ ਉਹੀ ਪ੍ਰਭ ਸੀ। ਚਿੱਤ ਜਿਹੜਾ ਆਪਾਂ ਕਹਿੰਦੇ ਸੁੱਧ ਮਨ, ਇਹ ਪ੍ਰਭ ਹੈ।
ਸਟਾਰਟਿੰਗ ਇੱਥੇ ਵੀ ਸੁਖਮਨੀ ਸਾਹਿਬ ਦੀ, ਪ੍ਰਭ ਕੇ ਸਿਮਰਨ, ਪਹਿਲੀ ਅਸ਼ਟਪਦੀ ਤੋਂ ਪ੍ਰਭ ਕੇ ਸਿਮਰਨ।
ਹਾਂ, ਪ੍ਰਭ ਕੇ ਸਮ ਸਿਮਰਨ ਪ੍ਰਭ ਤਾਂ ਚੱਲਣਾ ਸੀ, ਪੂਰਨ ਪ੍ਰਭ ਹੋ ਜਾਣਾ ਸੀ। ਪ੍ਰਭ ਤੋਂ ਚੱਲ ਕੇ ਪੂਰਨ ਪ੍ਰਭ ਤੱਕ ਪਹੁੰਚ ਗਏ। ਆਰਾਧਨਾ ਪੂਰਨ ਪ੍ਰਭ ਦੀ ਹੁੰਦੀ ਹੈ, ਸਿਮਰਨ ਪ੍ਰਭ ਦਾ ਹੁੰਦਾ। ਆਰਾਧਨਾ ਪੂਰਨ ਪ੍ਰਭ ਦੀ ਹੈ, ਪੂਰਨ ਪ੍ਰਭ ਆਰਾਧਦਾ ਹੈ। ਪ੍ਰਭ ਕਾ ਸਿਮਰਨ, ਪ੍ਰਭ ਸਿਮਰਨ ਕਰਦਾ। ਸਿਮਰਨ ਕੀ ਕਰਦਾ ਪ੍ਰਭ? ਪ੍ਰਭ ਆਪਣੇ ਜਿਹੜੀ ਪੂਰਨ ਉਹਦਾ ਹੈ ਸਰੂਪ, ਪੂਰਨ ਪ੍ਰਭ ਦਾ ਸਰੂਪ ਹੈ ਜਿਹੜਾ, ਉਹਦਾ ਸਿਮਰਨ ਕਰਦਾ ਕਿ ਮੈਂ ਤਾਂ ਪੂਰਾ ਸੀ, ਮੇਰੇ ਅੰਦਰ ਤਾਂ ਜਿਹੜਾ ਹਨੇਰਾ ਹੈ ਬਾਹਰ ਦੂਰ ਤੱਕ, ਮੇਰੀ ਤਾਂ ਨਿਗਾਹ ਦੂਰ ਤੱਕ ਸੀ। ਆ ਵਿਚਾਲੇ ਜਿਹੜਾ ਹੁਣ ਮੇਰੀ ਅੱਖ ਦੀਂਹਦੀ ਨਹੀਂ, ਵਿਚਾਲੇ ਹਨੇਰਾ ਆ ਗਿਆ, ਮੇਰੀ ਅੱਖ ਡਿਫੈਕਟਿਵ ਹੋ ਗਈ, ਭਰਮ ਦਾ ਜਾਲਾ ਪੈ ਗਿਆ ਅੱਖ 'ਚ। ਮੈਨੂੰ ਤਾਂ ਪਾਰ ਤੱਕ ਦੀਂਹਦਾ ਸੀ, ਮੇਰੇ ਤਾਂ ਵਿਚਾਲੇ ਕੁਝ ਹੈ ਹੀ ਨਹੀਂ ਸੀ ਐਸੀ ਚੀਜ਼ ਜਿੱਥੇ ਮੇਰੀ ਨਿਗਾਹ ਅਟਕ ਜਾਵੇ। ਇਹ ਨਿਗਾਹ ਮੇਰੀ ਕਿੱਥੇ ਮਾਇਆ ਤੇ ਅਟਕਣ ਲੱਗ ਗਈ। ਹੁਣ ਮਾਇਆ ਤੋਂ ਗਾਹਾਂ ਨਿਗਾਹ ਨਹੀਂ ਜਾਂਦੀ, ਜਾਲਾ ਪੈ ਗਿਆ ਭਰਮ ਦਾ। ਉਹ ਜਿਹੜਾ ਭਰਮ ਦਾ ਜਾਲਾ ਕੱਟਣ ਦਾ ਸੀ, ਉਹਦੀ ਆਰਾਧਨਾ ਕਰਦਾ ਸੀ ਵੀ ਪੂਰੇ ਪ੍ਰਭ ਵਾਲਾ ਜਿਹੜਾ ਸਰੂਪ ਹੈ ਉਹ ਅੱਖ ਮੇਰੀ ਹੋਵੇ ਪੂਰੇ ਪ੍ਰਭ ਵਾਲੀ। ਆ ਜਿਹੜਾ ਜਾਲਾ ਲੱਗਿਆ ਹੈ ਸੂਤਕ ਅੱਖ ਨੂੰ, ਇਹਦਾ ਇਲਾਜ ਕਰ ਰਿਹਾ ਸੀ, ਇਹਦਾ ਇਲਾਜ ਹੋਵੇ, ਇਹਦਾ ਸੀ ਉਹ ਸਿਮਰਨ।
ਪ੍ਰਭ ਸਿਮਰਨ ਕਰ ਰਿਹਾ,
ਹਾਂ, ਪ੍ਰਭ ਨੇ ਸਿਮਰਨ ਕਰਨਾ,
ਪੂਰਨ ਪ੍ਰਭ ਨੇ ਆਰਾਧਨਾ ਕਰਨੀ।
ਉਹ ਹੁਣ ਪੂਰੀ ਤਾਂ ਹੋ ਗਈ। ਉਹ ਅੱਖ ਦਾ ਸਿਰਫ ਰੋਗ ਰੋਗ ਦੂਰ ਹੋਏ, ਪੂਰਨ ਪ੍ਰਭ ਤਾਂ ਹੋ ਗਿਆ। ਪਹਿਲਾਂ ਤਾਂ ਮਨ ਨਹੀਂ ਸੀ ਟਿਕਦਾ, ਧਿਆਨ ਨਹੀਂ ਟਿਕਦਾ, ਮਨ ਆ ਗਿਆ, ਇੱਕ ਹੋ ਗਿਆ। ਹੁਣ ਆਰਾਧਨਾ ਇਸ ਗੱਲ ਦੀ ਹੈ ਕਿ ਕੰਨ ਔਰ ਅੱਖ ਦੇਖ ਤਾਂ ਲਿਆ ਉਹਨੇ, ਦੇਖਣਾ ਤਾਂ ਕਿਸੇ ਨੂੰ ਨਹੀਂ ਸੀ ਅਸਲ 'ਚ। ਜਦ ਆਪ ਪੂਰਾ ਹੋ ਗਿਆ, ਇੱਕ ਨੂੰ ਤਾਂ ਸਮਝ ਗਿਆ, ਪੂਰੇ ਨੂੰ ਤਾਂ ਸਮਝ ਗਿਆ ਵੀ ਮੈਂ ਜੋ ਹਾਂ ਮੈਂ ਪੂਰਾ ਹੀ ਹਾਂ, ਆਹੀ ਪੂਰਾ ਹੁੰਦਾ।
ਇੱਕ ਤਾਂ ਸਮਝ ਗਿਆ ਉਹ ਇੱਕ ਕੀ ਹੁੰਦਾ, ਇੱਕ ਤਾਂ ਉਹਨੇ ਦੇਖ ਲਿਆ, ਉਹ ਇੱਕ ਹੋ ਕੇ ਉਗਵੇ ਵਾਲਾ ਸਰੂਪ ਨਹੀਂ ਦੇਖਿਆ। ਜਿਹੜਾ ਇੱਕ ਹੋ ਕੇ ਉਗਵੇ ਹੈ ਉਹ ਰਹਿ ਗਿਆ। ਉਹ ਕੀ ਹੈ? ਉਹ ਹੈ ਨਾਮ, ਉਹਦਾ ਹੁਕਮ। ਪੂਰਾ ਪ੍ਰਭ
ਆਰਾਧਿਆ ਪੂਰਾ ਜਾਗਾ ਨਾਉ,
ਪੂਰਾ ਜਾਕਾ, ਉਹਦਾ ਹੁਕਮ ਵੀ ਪੂਰਾ। ਪੂਰੇ ਪ੍ਰਭ ਦਾ ਹੁਕਮ ਪੂਰਾ, ਅਧੂਰੇ ਪ੍ਰਭ ਦਾ ਹੁਕਮ ਵੀ ਅਧੂਰਾ। ਮਨ ਅਧੂਰਾ ਪ੍ਰਭ ਹੈ ਪਹਿਲਾਂ ਜਿਹੜਾ ਬ੍ਰਹਮ ਹੈ ਅਧੂਰਾ ਪ੍ਰਭ ਹੈ, ਜੋ ਚਾਹੁੰਦਾ ਹੁੰਦਾ ਨਹੀਂ।
ਪੂਰੇ ਕਾ ਕੀ ਸਭ ਕੁਝ ਪੂਰਾ
ਪੂਰੇ ਦਾ ਕੀ ਹੈ ਸਭ ਕੁਝ।
ਘੱਟ ਵੱਧ ਕੁਛ ਨਹੀਂ।
ਪੂਰਾ ਪ੍ਰਭ ਆਰਾਧਿਆ,
ਪੂਰਾ ਜਾਗਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਉ,
ਪੂਰਾ ਜਾਕਾ ਨਾਮ। ਪੂਰਾ ਪ੍ਰਭ ਆਰਾਧਿਆ ਬੁੱਧੀ ਨੇ, ਪੂਰਾ ਜਾਕਾ ਨਾਮ ਹੈ, ਆਰਾਧਨਾ ਕੀਤੀ। ਸੱਚਖੰਡ ਵਾਲੇ ਪੂਰੇ ਪ੍ਰਭ ਨੇ, ਉਹ ਸੱਚਖੰਡ ਵਾਲੇ ਪੂਰੇ ਪ੍ਰਭ ਨੇ ਸਾਰੇ, ਔਰ ਆਰਾਧਨਾ ਕਿਹਨੂੰ ਸੀ? ਪੂਰਾ ਨਾਮ ਉਹਨਾਂ ਦਾ ਹੀ ਪੂਰਾ ਹੈ, ਉਹਨਾਂ ਦਾ ਹੁਕਮ ਹੈ ਪੂਰਾ, ਪੂਰਾ ਜਾ ਕਾ ਨਾਮ। ਨਾਨਕ ਪੂਰਾ ਪਾਇਆ ਪੂਰੇ ਕੋ, ਫੇਰ ਪੂਰਾ ਆਰਾਧਨਾ ਤੇ ਬਿਨਾਂ ਪੂਰਾ ਪਾਇਆ, ਤਾਂ ਸੁਰਤ ਸ਼ਬਦ ਦਾ ਮੇਲ ਹੋਇਆ, ਤਾਂ ਸ਼ਬਦ ਗੁਰੂ ਨਾਲ ਸੰਪਰਕ ਹੋਇਆ, ਫੇਰ ਗੁਣ ਗਾਇਨ ਸ਼ੁਰੂ ਹੋਇਆ।
ਪੂਰੇ ਕੇ ਗੁਣ ਗਾਉ।
ਵਿਵੇਕ ਬੁੱਧੀ ਦੀ ਇਹ ਗੱਲ ਹੈ, ਵਿਵੇਕ ਬੁੱਧੀ ਬੋਲਦੀ ਹੈ। ਆਰਾਧਨਾ ਕੀਤੀ ਮੈਂ ਪੂਰੇ ਪ੍ਰਭ ਦੀ, ਪ੍ਰਭ ਦਾ ਸਿਮਰਨ ਕੀਤਾ, ਫਿਰ ਪੂਰੇ ਪ੍ਰਭ ਦੀ ਆਰਾਧਨਾ ਕੀਤੀ, ਪੂਰੇ ਪ੍ਰਭ ਦਾ ਸਰੂਪ ਵੀ ਦਰਸ਼ਨ ਕਰ ਲਿਆ, ਪੂਰਾ ਪ੍ਰਭ ਵੀ ਹੋ ਗਿਆ। ਆਪਣਾ ਪ੍ਰਭ ਜਿਹੜਾ ਸੀ, ਆਪਣੇ ਪ੍ਰਭ ਦੀ ਕਮੀ ਉਹ ਵੀ ਦੂਰ ਹੋ ਗਈ।
ਨਾਨਕ ਪੂਰਾ ਪਾਇਆ ਪੂਰਾ ਜਾਗਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਉ। ਪੂਰੇ ਕੇ
ਹੁਣ ਪੂਰਾ ਪਾਇਆ, ਨਾਨਕ ਪੂਰਾ ਪਾਇਆ। ਪੂਰਾ ਕੀ ਪਾਇਆ? ਹੁਕਮ ਪੂਰਾ, ਇਹ ਵੀ ਪੂਰਾ ਹੀ ਹੈ। ਪੂਰੇ ਪ੍ਰਭ ਦਾ ਹੁਕਮ ਪੂਰਾ ਹੈ, ਪੂਰੇ ਕੇ ਗੁਣ ਗਾਓ। ਜਿੰਨਾ ਚਿਰ ਸ਼ਬਦ ਨਹੀਂ ਨਾਲ ਸੰਪਰਕ ਨਹੀਂ ਹੋਗਾ, ਗੁਣ ਨਹੀਂ ਗਾਇਆ ਜਾ ਸਕਦਾ। ਤੁਮਰੀ ਉਸਤਤ
ਤੁਮਰੇ
ਬੁੱਧੀ ਫੇਰ ਵੀ ਨਹੀਂ ਗੁਣ ਗਾਇਨ ਕਰ ਸਕਦੀ, ਵਿਵੇਕ ਬੁੱਧੀ ਗੁਣ ਨਹੀਂ ਗਾਇਨ ਕਰ ਸਕਦੀ। ਉਹ ਤਾਂ ਹੁਣ ਜਿਹੇ ਜੀ ਜੋ ਬੁਲਾਇਆ ਬੁਲਾਇਆ ਬੋਲੇ ਖਸਮ ਕਰ, ਜਿਵੇਂ ਹੁਕਮ ਹੋ ਰਿਹਾ ਉਹੀ ਦੱਸ ਰਹੀ ਹੈ। ਜੋ ਹੁਕਮ ਭਾਣਾ ਵਰਤ ਰਿਹਾ ਉਹਨੂੰ ਦੇਖ ਕੇ ਹੀ ਦੱਸ ਰਹੀ ਹੈ, ਬੁੱਧੀ ਉਹ ਦੇਖ ਕੇ ਹੀ ਦੱਸ ਰਹੀ।
ਵਿਵੇਕ ਬੁੱਧੀ।
ਜੋ ਸਾਹਮਣੇ ਆਪਣੇ ਚੱਲਦਾ ਉਹ ਰਹੀਮ ਹੈ, ਕਰੀਮ ਹੈ, ਇਹ ਉਹ ਉਹਦੇ ਜੋ ਸਾਹਮਣੇ ਹੈ ਉਹੀ ਦੱਸ ਰਹੀ ਹੈ ਉਹਦੇ ਵਿੱਚ।
ਆ ਜਿੰਨਾ ਕੁ ਦੇਖਿਆ ਉਹਨਾਂ ਕੇ ਦੱਸਣਾ, ਜਿੰਨਾ ਕੁ ਦੇਖਿਆ ਉਹਨਾਂ ਕੇ ਦੱਸਣਾ। ਹਾਂ।